ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ। ਅੱਜ ਦੇਖੋ ਜੀ, ਮੀਂਹ ਪੈਣ ਲੱਗ ਗਿਆ। ਸਵੇਰ ਦੀ ਤਾਂ ਬੂੰਦਾਬਾਂਦੀ ਜੀ ਹੁੰਦੀ ਸੀ, ਹੁਣ ਪੂਰੀ ਤਰ੍ਹਾਂ ਜ਼ੋਰ ਨਾਲ ਮੀਂਹ ਆ ਗਿਆ। ਦੁਪਹਿਰ ਦਾ ਟਾਈਮ ਹੋ ਚੱਲਿਆ ਜੀ, ਪੌਣਾ ਇੱਕ ਹੋ ਗਿਆ ਜੀ। ਦੇਖੋ ਮੀਂਹ ਕਿੰਨਾ ਸੋਹਣਾ ਪੈ ਰਿਹਾ। ਹੁਣ ਤਿੰਨ ਚਾਰ ਦਿਨ ਪਹਿਲਾਂ ਮੀਂਹ ਨਹੀਂ ਸੀ ਆਇਆ ਹੈਗਾ। ਅੱਜ ਮਤਲਬ ਆਈ ਜਾਂਦਾ ਸੀਗਾ ਥੋੜ੍ਹਾ ਬਹੁਤਾ, ਬੂੰਦਾਂ ਜਿਹੀਆਂ ਆ ਜਾਂਦੀਆਂ ਸੀ, ਮਾੜੀ ਮੋਟੀਆਂ ਬੂੰਦਾਂ ਬਾਂਦੀ, ਅਤੇ ਹੁਣ ਆਇਆ ਪੂਰਾ ਜ਼ੋਰ ਨਾਲ। ਕਿੰਨਾ ਵਧੀਆ ਲੱਗ ਰਿਹਾ। ਅੱਜ ਮੈਂ ਬਣਾਉਣ ਲੱਗੀ ਜੀ ਬਲੈਕ ਚਨਿਆਂ ਦੀ ਦਾਲ। ਦਾਲ ਵੀ ਕਹਿ ਸਕਦੇ, ਸਬਜ਼ੀ ਵੀ ਕਹਿ ਸਕਦੇ, ਕਿਉਂਕਿ ਉਹਦੇ ਵਿੱਚ ਪਾਣੀ ਹੁੰਦਾ, ਅਸੀਂ ਦਾਲ ਵੀ ਕਹਿੰਦੇ ਹਾਂ, ਵੈਸੇ ਸਬਜ਼ੀ ਹੁੰਦੀ ਹੈ। ਬਲੈਕ ਚਨਿਆਂ ਨੂੰ ਚਾਰ ਕੁ ਘੰਟੇ ਪਹਿਲਾਂ ਦਾ ਭਿਉਂਦਾ ਹੋਇਆ ਸੀਗਾ। ਹੁਣ ਇਹਨੂੰ ਆਪਾਂ ਨੇ ਉਬਲਣਾ ਧਰਤਾ ਹਾਲੇ ਫਿਲਹਾਲ ਇਕੱਲੇ। ਇਹ 'ਚ ਆਲੂ ਇਹ 'ਚ ਆਲੂ ਵੱਧ ਪਾਵਾਂਗੇ, ਕਿਉਂਕਿ ਆਲੂਆਂ ਨਾਲ ਗਾੜ੍ਹੀ ਹੋਊਗੀ ਜਿੰਨੀ ਵੀ ਸਬਜ਼ੀ ਹੋਊਗੀ, ਇਹਦੇ ਟੇਸਟ ਜ਼ਿਆਦਾ ਵਧੀਆ ਆਊਗਾ ਜਿੰਨੇ ਆਲੂ ਜ਼ਿਆਦਾ ਪੈਣਗੇ ਇਹਦੇ ਵਿੱਚ। ਆਲੂਆਂ ਨੂੰ ਮੈਸ਼ ਕਰਕੇ ਵੀ ਪਾਉਣਾ ਕੁਛ ਕੁਛ ਆਪਾਂ ਨੇ ਇੱਦਾਂ ਹੀ ਕੱਟ ਕੇ ਵੀ ਪਾਉਣੇ ਆ। ਸਾਰੇ ਤੋਂ ਪਹਿਲਾਂ ਆਲੂਆਂ ਦੀ ਕਟਿੰਗ ਕਰ ਲਾਂਗੇ। ਆਲੂਆਂ ਨੂੰ ਛਿੱਲ ਕੇ ਵੀ ਧੋ ਲਿਆ ਤੇ ਉਸ ਤੋਂ ਬਾਅਦ ਵੀ ਧੋਣਾ ਹੈ। ਤੁਹਾਡੀ ਮਰਜ਼ੀ ਹੈ, ਚਾਹੇ ਤੁਸੀਂ ਛੋਟੇ ਪੀਸ ਵੀ ਆਲੂਆਂ ਦੇ ਕਰ ਸਕਦੇ ਜਾਂ ਵੱਡੇ ਵੀ, ਅਸੀਂ ਮੀਡੀਅਮ ਜਿਹੇ ਕਰੇ ਆ ਮੈਂ ਤਾਂ।
ਇਸੇ ਤਰ੍ਹਾਂ ਸਾਰੇ ਆਲੂਆਂ ਨੂੰ ਕਟਿੰਗ ਕਰ ਲਾਂਗੇ। ਹੁਣ ਚਨੇ ਤੋਂ ਬਾਅਦ ਇਹਦੇ 'ਚ ਆਲੂ ਪਾ ਦਾਂਗੇ ਕਟੇ ਕੱਟੇ ਹੋਏ, ਧੋ ਲਏ ਸੀਗੇ। ਥੋੜਾ ਜਿਹਾ ਇਹ 'ਚ ਨਮਕ ਵੀ ਪਾ ਦਾਂਗੇ, ਇਹਦੇ ਨਾਲ ਛੇਤੀ ਬਣ ਜਾਂਦੀ ਦਾਲ ਚਨੇ। ਨਮਕ ਦੋ ਚਮਚ। ਹੁਣ ਇਹਨੂੰ ਪਾ ਦਾਂਗੇ ਆਪਾਂ, ਦੋ ਕੁੱਕਰ ਦੀਆਂ ਵਿਸ਼ਲ। ਹੁਣ ਇਹਦੀਆਂ ਚਾਰ ਤੋਂ ਪੰਜ ਵਿਸ਼ਲ ਲਗਾਵਾਂਗੇ। ਚਾਰ ਪਿਆਜ਼ ਲੈ ਲਾਂਗੇ। ਟਮਾਟਰ ਅਸੀਂ ਪਾਉਣੇ ਨਹੀਂ ਜੀ, ਟਮਾਟਰ ਸਾਡੀ ਫੈਮਿਲੀ ਖਾਂਦੀ ਨਹੀਂ ਹੈਗੀ, ਇਕੱਲੀ ਕੜ੍ਹੀ ਦੇ ਵਿੱਚ ਟਮਾਟਰ ਖਾਂਦੀ ਹੈ, ਹੋਰ ਸਬਜ਼ੀ ਵਿੱਚ ਨਹੀਂ ਖਾਂਦੀ। ਚਾਰ ਚਾਰ ਪਿਆਜ਼ਾਂ ਨੂੰ ਆਪਾਂ ਛਿੱਲ ਲਾਂਗੇ, ਤੜਕੇ ਲਈ ਤਿਆਰ ਕਰੀਏ ਤੜਕਾ। ਪਹਿਲਾਂ ਇਹਨੂੰ ਮੋਟੇ ਮੋਟੇ ਚੀਰ ਲਾਂਗੇ, ਫਿਰ ਇਹਨੂੰ ਚੌਪਰ ਵਿੱਚ ਕਟਿੰਗ ਕਰ ਲਾਂਗੇ ਪਿਆਜ਼ਾਂ ਨੂੰ।
ਮਿਰਚਾਂ ਆਪਣੀ ਲੋੜ ਮੁਤਾਬਕ ਪਾ ਲਿਓ, ਜਿੰਨੀ ਤੁਹਾਡੀ ਸਬਜ਼ੀ ਹੋਊਗੀ। ਅਸੀਂ ਤਾਂ ਛੇ ਸੱਤ ਮਿਰਚਾਂ ਲਿੱਤੀਆਂ ਨੇ। ਮਿਰਚਾਂ ਨੂੰ ਬਰੀਕ ਬਰੀਕ ਕਟਿੰਗ ਕਰ ਲਈ। ਕੁੱਕਰ 'ਚ ਵੀ ਸਬਜ਼ੀ ਲੱਗ ਰਹੀ ਹੈ। ਚਾਰ ਵਿਸ਼ਲ ਲੱਗ ਗਈਆਂ, ਦੋ ਹੋਰ ਲੱਗ ਜਾਣ, ਫਿਰ ਚੰਗੀ ਤਰ੍ਹਾਂ ਚਨੇ ਬਣ ਕੇ ਤਿਆਰ ਹੋ ਜਾਣਗੇ। ਆ ਦੇਖੋ ਜੀ, ਆਲੂ ਤੇ ਆਲੂ ਤੇ ਚਨੇ ਬਣ ਕੇ ਤਿਆਰ ਹੋ ਗਏ। ਹੁਣ ਇਹਨਾਂ ਨੂੰ ਕੀ ਕਰਾਂਗੇ, ਥੋੜੇ ਜਿਹੇ ਨੂੰ ਚਾਹੇ ਹੈਂਡ ਬਲੈਂਡਰ ਫੇਰ ਲਿਓ, ਚਾਹੇ ਮਿਕਸੀ ਫੇਰ ਮਿਕਸੀ ਦੇ ਵਿੱਚ ਕਰ ਲਿਓ ਤੁਸੀਂ ਗ੍ਰਾਈਂਡਰ। ਇਹਨੂੰ ਬਿਲਕੁਲ ਪੀਹ ਕੇ ਪਾਉਣਾ, ਇਹਦੇ ਨਾਲ ਤਰੀ ਗਾੜੀ ਗਾੜੀ ਬਣ ਜਾਊਗੀ। ਤੜਕਾ ਇਹਨੂੰ ਹਲੇ ਲਾਉਣਾ ਹੈ, ਤੜਕੇ ਤੋਂ ਪਹਿਲਾਂ ਹੀ ਕਰਨਾ ਇਹ। ਮੈਂ ਤਾਂ ਇੰਨੀ ਸਾਰੀ ਕੱਢਣ ਲੱਗੀ ਹਾਂ, ਇਹਨੂੰ ਹੈਂਡ ਬਲੈਂਡਰ ਨਾਲ ਕਰਨ ਲੱਗੀ ਹਾਂ ਗ੍ਰਾਈਂਡ। ਇਹਨੂੰ ਆਪਾਂ ਉਸੇ ਤਰ੍ਹਾਂ ਗੈਸ ਤੇ ਧਰ ਦਾਂਗੇ। ਹੈਂਡ ਬਲੈਂਡਰ ਨਾਲ ਪੀਹਣ ਲੱਗਾਂਗੇ ਆਪਾਂ। ਥੋੜ੍ਹੇ ਜਿਹੇ ਚਨੇ ਤੇ ਥੋੜ੍ਹੇ ਜਿਹੇ ਆਲੂ।
ਆ ਦੇਖੋ, ਬਿਲਕੁਲ ਪੀਲੇ 'ਚ ਹਲਦੀ ਹੁਲਦੀ ਹਲੇ ਕੁਛ ਵੀ ਨਹੀਂ ਹੈਗਾ, ਇਸ ਲਈ ਇਹਦਾ ਰੰਗ ਇਹੋ ਜਿਹਾ ਲੱਗਦਾ, ਪਰ ਸਬਜ਼ੀ ਬਹੁਤ ਗਾੜ੍ਹੀ ਬਣੂਗੀ। ਜਿਹੜੇ ਗ੍ਰਾਈਂਡਰ ਕਰੇ ਸੀਗੇ ਆਪਾਂ ਨੇ, ਇਹਦੇ ਵਿੱਚ ਪਾ ਲੈਣੇ ਆ ਹੁਣ। ਕੜਾਹੀ ਦੇ ਵਿੱਚ ਤੇਲ ਲੈ ਲਿਆ। ਤੇਲ ਜਿੰਨਾ ਆਪਾਂ ਨੂੰ ਆਮ ਦਾਲ ਦੇ ਵਿੱਚ, ਸਬਜ਼ੀ ਦੇ ਵਿੱਚ ਜ਼ਰੂਰਤ ਹੁੰਦੀ, ਉਹਦੇ ਨਾਲ ਥੋੜ੍ਹਾ ਜਿਹਾ ਵੱਧ ਲੈਣਾ ਛੋਲਿਆਂ ਦੀ, ਬਲੈਕ ਚਨਿਆਂ ਦੀ ਸਬਜ਼ੀ ਲਈ, ਕਿਉਂਕਿ ਇਹਦੇ ਪਰ ਤਿਰਪਰਾ ਜਿਹਾ ਫਿਰਦਾ ਹੀ ਵਧੀਆ ਲੱਗਦਾ ਹੁੰਦਾ ਜੀ, ਟੇਸਟ ਜ਼ਿਆਦਾ ਸਵਾਦ ਆਉਂਦਾ। ਸਾਰਿਆਂ ਤੋਂ ਪਹਿਲਾਂ ਹਿੰਗ ਲੈਣੀ ਹੈ ਥੋੜ੍ਹੀ ਜਿਹੀ, ਐਨੀ ਕੁ ਹਿੰਗ ਲੈ ਲਿਓ। ਇਹ ਸਾਡੇ ਤੇਲ ਤੇ ਝੱਗ ਆਈ ਜਾਂਦੀ, ਤੇਲ ਉਂਝ ਪੂਰਾ ਗਰਮ ਆ, ਘਰ ਦੀ ਘਾਣੀ ਕਢਾਈ ਹੋਈ ਆ, ਇਹਦਾ ਪਤਾ ਨਹੀਂ ਕਿਉਂ ਝੱਗ ਆਈ ਜਾਂਦੀ ਹੈ। ਉਸ ਤੋਂ ਬਾਅਦ ਲੈਣਾ ਜੀਰਾ। ਉਸ ਤੋਂ ਬਾਅਦ ਲੈਣੇ ਪਿਆਜ਼ ਤੇ ਮਿਰਚਾਂ। ਇਹ ਤੇਲ ਸਾਡਾ ਪੀਲੀ ਸਰੋਂ ਦੀ ਘਾਣੀ ਹੈ, ਜਿਹੜੇ ਪੀਲੀ ਸਰੋਂ ਹੁੰਦੀ ਉਹਦੀ ਘਾਣੀ ਕਢਾਈ ਹੋਈ ਹੈ, ਇਹਦੇ ਪਰ ਝੱਗੀ ਆਈ ਜਾਂਦੀ ਹੈ, ਪਰ ਤੇਲ ਖਾਣ ਨੂੰ ਬਹੁਤ ਟੇਸਟੀ ਹੈ। ਝੱਗ ਨੂੰ ਤੁਸੀਂ ਇਗਨੋਰ ਕਰਿਓ, ਝੱਗ ਇਹ ਉਹਦੇ ਨਾਲ ਹੀ ਹੈ, ਇਹ ਪੀਲੀ ਸਰੋਂ ਦੇ ਘਾਣੀ ਦੀ, ਘਰ ਦੀ ਘਾਣੀ ਕਢਾਈ ਹੋਈ ਹੈ ਜੀ ਸਰੋਂ ਦੀ। ਥੋੜ੍ਹੀ ਜਿਹੀ ਅਜਵਾਇਣ ਲੈ ਲਾਂਗੇ, ਇਹਨੂੰ ਹੱਥ ਨਾਲ ਰਗੜ ਕੇ ਪਾ ਲਾਂਗੇ ਮੈਸ਼ ਕਰਕੇ, ਹਾਜ਼ਮੇ ਲਈ ਵਧੀਆ ਹੁੰਦੀ ਹੈ ਜੀ।
ਇਹਦੇ ਵਿੱਚ ਹਲਦੀ, ਦੋ ਚਮਚ ਹਲਦੀ ਦੇ, ਚਿੱਲੀ ਫਲੇਕਸ ਵੀ ਥੋੜ੍ਹੀ ਜਿਹੀ ਪਾ ਲਵਾਂਗੀ ਟੇਸਟ ਲਈ। ਨਮਕ ਆਪਾਂ ਨੇ ਪਾਇਆ ਹੋਇਆ ਪਹਿਲੇ ਹੀ ਦਾਲ ਦੇ ਵਿੱਚ, ਸਬਜ਼ੀ 'ਚ ਕਹਿ ਲਓ। ਇਹ ਧਨੀਆ, ਸੁੱਕਾ ਧਨੀਆ ਪੀਸਿਆ ਹੋਇਆ ਸਾਡੇ ਘਰ ਘਰੇ ਪੀਸਿਆ ਹੋਇਆ ਇਹ ਮਿਕਸੀ 'ਚ, ਬਸ ਇਹੀ। ਹੋਰ ਅਸੀਂ ਕੋਈ ਵੀ ਮਸਾਲੇ ਨਹੀਂ ਪਾਉਂਦੇ ਹੈਗੇ, ਨਾ ਹੀ ਟਮਾਟਰ ਪਾਉਂਦੇ ਹਾਂ। ਸਬਜ਼ੀ ਬਹੁਤ ਟੇਸਟੀ ਬਣੂਗੀ, ਸਿੰਪਲ ਮਸਾਲਿਆਂ ਦੇ ਨਾਲ ਸਾਦਾ ਖਾਣਾ। ਬਹੁਤ ਛੇਤੀ ਇਹ ਸਬਜ਼ੀ ਬਣ ਜਾਂਦੀ ਹੈ ਬਲੈਕ ਚਨਾ। ਤੁਸੀਂ ਵੀ ਘਰ ਦੇ ਵਿੱਚ ਟਰਾਈ ਕਰ ਸਕਦੇ ਆ। ਉਂਝ ਤਾਂ ਸਾਰੀਆਂ ਭੈਣਾਂ ਨੂੰ ਆਉਂਦੀ ਹੁੰਦੀ, ਕਿਸੇ ਦਾ ਕੋਈ ਤਰੀਕਾ ਹੁੰਦਾ, ਕਿਸੇ ਦਾ ਕੋਈ ਤਰੀਕਾ ਹੁੰਦਾ। ਹੁਣ ਤੜਕੇ ਦੇ ਵਿੱਚ ਸਬਜ਼ੀ ਪਾ ਲਵਾਂਗੇ। ਗਰਮ ਗਰਮ ਤੇਲ ਦੇ ਵਿੱਚ ਪਾਉਣੀ ਹੈ ਤੜਕੇ ਦੇ ਵਿੱਚ ਸਬਜ਼ੀ, ਫਿਰ ਉੱਪਰ ਤਿਰਪਰਾ ਫਿਰਨ ਲੱਗ ਜਾਂਦਾ ਜੀ, ਬਹੁਤ ਵਧੀਆ। ਆ ਦੇਖੋ ਕਿੰਨੀ ਸੋਹਣੀ ਗਾੜੀ ਗਾੜੀ ਬਣ ਕੇ ਤਿਆਰ ਹੋਈ ਹੈ। ਬਹੁਤ ਛੇਤੀ ਸਮੇਂ ਦੇ ਵਿੱਚ ਬਣ ਜਾਂਦੀ ਹੈ, ਸਵੇਰੇ ਚਾਰ ਪੰਜ ਘੰਟੇ ਪਹਿਲਾਂ ਭਿਉਂਦੇ ਹੋ। ਸਾਰੀ ਉਹ ਟ੍ਰਾਂਸਫਰ ਕਰ ਲਾਂਗੇ ਇੱਧਰ ਸਬਜ਼ੀ। ਜੇਕਰ ਤੁਹਾਨੂੰ ਮੇਰੀ ਵੀਡੀਓ ਸਾਡੀ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਓ ਜੀ। ਬਹੁਤ ਜਲਦੀ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਆ ਦੇਖੋ ਕਿੰਨਾ ਸੋਹਣਾ ਰੰਗ ਆਇਆ ਤੇ ਨਾਲੇ ਬਹੁਤ ਸੋਹਣੀ ਗਾੜੀ ਗਾੜੀ ਆ। ਚਲੋ ਮਿਲਦੇ ਜੀ ਨੈਕਸਟ ਵੀਡੀਓ ਦੇ ਨਾਲ।